ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਰਾਜ ਸੰਧੂ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਪੈਟਰੋਲ ਪੰਪਾਂ ਦੇ ਬਾਹਰ ਬਹੁਤ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਤੁਸੀਂ ਸਾਰਿਆਂ ਨੇ ਦੇਖਿਆ ਹੋਣੀਆਂ। ਹਰ ਇੱਕ ਬੰਦਾ ਪੈਟਰੋਲ ਪੰਪ ਤੇ ਤੇਲ ਪਾਉਣ ਲਈ ਜਾ ਰਿਹਾ ਤੇ ਉਹਨੂੰ ਬਹੁਤ ਲੰਬੀ ਲਾਈਨ ਦੇ ਵਿੱਚ ਖੜ੍ਹਨਾ ਪੈ ਰਿਹਾ। ਤਾਂ ਇਹਦੇ ਪਿੱਛੇ ਕਾਰਨ ਕੀ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਇਹ ਸਭ ਅਚਾਨਕ ਹੋਇਆ ਕਿਉਂ ਆ। ਕਿਹਾ ਇਹ ਜਾ ਰਿਹਾ ਕਿ ਪੈਟਰੋਲ ਪੰਪਾਂ ਦੇ ਅੰਦਰ ਤੇਲ ਨਹੀਂ ਹੈ ਜਾਂ ਥੋੜ੍ਹਾ ਬਹੁਤਾ ਸਟਾਕ ਬਚਿਆ ਉਹ ਖਤਮ ਹੋ ਜਾਊਗਾ। ਇਸ ਕਰਕੇ ਜਿਹੜੇ ਲੋਕ ਨੇ, ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਨੂੰ ਲੱਗਦਾ ਕਿ ਬਈ ਸਾਨੂੰ ਸਟਾਕ ਫੁੱਲ ਕਰਕੇ ਰੱਖ ਲੈਣਾ ਚਾਹੀਦਾ। ਹੜਤਾਲ ਜਿਹੜੀ ਚੱਲ ਰਹੀ ਆ ਟਰਾਂਸਪੋਰਟਰਾਂ ਦੇ ਵੱਲੋਂ, ਉਹਦੇ ਕਰਕੇ ਪੈਟਰੋਲ ਸ਼ਾਇਦ ਨਹੀਂ ਆ ਪਾਊਗਾ ਅਤੇ ਜਿੰਨਾ ਕੁ ਸਟਾਕ ਬਚਿਆ ਉਹਦੇ ਵਿੱਚੋਂ ਅਗਰ ਥੋੜ੍ਹਾ ਬਹੁਤਾ ਸਾਨੂੰ ਮਿਲ ਜੇ ਤਾਂ ਲੈ ਕੇ ਅਸੀਂ ਆਪਣੇ ਘਰੇ ਰੱਖੀਏ, ਤਾਂ ਜੋ ਦੋ ਚਾਰ ਦਿਨ ਅਗਰ ਪੰਪ ਨਹੀਂ ਵੀ ਖੁੱਲ੍ਹਦੇ ਤਾਂ ਅਸੀਂ ਆਪਣੀ ਜ਼ਰੂਰਤ ਜਿਹੜੀ ਆ ਉਹ ਪੂਰੀ ਕਰ ਸਕੀਏ। ਇਸ ਕਰਕੇ ਪੈਟਰੋਲ ਪੰਪਾਂ ਦੇ ਬਾਹਰ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ। ਔਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਥੋੜ੍ਹਾ ਥੋੜ੍ਹੇ ਦਿਨ ਪਹਿਲਾਂ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਆ, ਪਾਰਲੀਮੈਂਟ ਦੇ ਅੰਦਰ ਜਿਹੜੇ ਕਾਨੂੰਨ, ਜਿਹੜੇ ਟਰਾਂਸਪੋਰਟ ਨੂੰ ਲੈ ਕੇ ਜਿਹੜੇ ਕਾਨੂੰਨ ਸੀ, ਉਹਨਾਂ ਦੇ ਵਿੱਚ ਸੋਧ ਕੀਤੀ ਗਈ। ਉਹਨਾਂ ਦੇ ਵਿੱਚ ਸੋਧ ਕਰਕੇ ਇੱਕ ਨਵਾਂ ਕਾਨੂੰਨ ਜਿਹੜਾ ਵਾ ਉਹ ਬਣਾਇਆ ਗਿਆ। ਉਹਦੇ ਵਿਰੋਧ ਦੇ ਅੰਦਰ ਟਰਾਂਸਪੋਰਟਰਾਂ ਨੇ ਜਿਹੜੀ ਹੜਤਾਲ ਕੀਤੀ ਹੋਈ ਆ। ਫਿਰ ਉਹ ਭਾਰਤ ਦਾ ਕੋਈ ਵੀ ਕੋਨਾ ਹੋਵੇ, ਮਹਾਰਾਸ਼ਟਰ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਹਰਿਆਣੇ ਦੀ ਗੱਲ ਕਰੋ, ਜੰਮੂ ਦੀ ਗੱਲ ਕਰੋ, ਹਿਮਾਚਲ ਦੀ ਗੱਲ ਕਰੋ, ਯਾਨੀ ਦੇਸ਼ ਦੇ ਹਰ ਇੱਕ ਕੋਨੇ ਦੇ ਅੰਦਰ ਉਸ ਕਾਨੂੰਨ ਦੇ ਵਿਰੋਧ ਦੇ ਵਿੱਚ ਬਹੁਤ ਵੱਡਾ ਤੇ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਤੇ ਦੋ ਦਿਨਾਂ ਤੋਂ ਹੜਤਾਲ ਚੱਲ ਰਹੀ ਹੈ। ਔਰ ਹੜਤਾਲ ਅਗਰ ਟਰਾਂਸਪੋਰਟਰਾਂ ਦੀ ਹੁੰਦੀ ਹੈ ਤੇ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਆਮ ਜਨਤਾ ਨੂੰ, ਕਿਉਂਕਿ ਹਰ ਇੱਕ ਚੀਜ਼ ਦਾ ਭਾਅ ਵੱਧ ਜਾਂਦਾ, ਹਰ ਇੱਕ ਹਰ ਇੱਕ ਚੀਜ਼ ਦਾ ਭਾਅ ਵੱਧ ਜਾਂਦਾ। ਔਰ ਤੁਸੀਂ ਇਹ ਦੇਖੋ ਕਿ ਸਬਜ਼ੀਆਂ ਹੋਣ, ਫਲ ਫਰੂਟ ਹੋਣ ਜਾਂ ਜਿਹੜੀਆਂ ਰੋਜ਼ਮੱਰਾ ਦੀਆਂ ਜ਼ ਜ਼ਰੂਰਤਾਂ ਨੇ, ਜਿਹੜੀਆਂ ਟਰਾਂਸਪੋਰਟ ਰਾਹੀਂ ਸਾਡੇ ਤੱਕ ਪਹੁੰਚਦੀਆਂ ਨੇ, ਉਹਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਰੇਟ ਜਿਹੜੇ ਆ ਉਹ ਵੱਧ ਜਾਂਦੇ ਆ। ਔਰ ਪੈਟਰੋਲ ਪੰਪਾਂ ਦੇ ਉੱਤੇ ਤੁਸੀਂ ਦੇਖੋ ਕਿੰਨਾ ਰਸ਼ ਆ, ਔਰ ਲੋਕ, ਨੌਕਰੀ ਪੇਸ਼ਾ ਲੋਕ ਜਿਹੜੇ ਨੇ ਉਹ ਆਪਣੇ ਆਪਣੇ ਵਾਹੀਕਲਸ 'ਤੇ ਕੰਮ ਕਾਰਾਂ ਨੂੰ ਜਾਂਦੇ ਨੇ ਅਤੇ ਉਹ ਬਹੁਤ ਪ੍ਰਭਾਵਿਤ ਹੁੰਦੇ ਨੇ ਅਤੇ ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ। ਸੋ ਇਹ ਜਿਹੜੀ ਹੜਤਾਲ ਚੱਲ ਰਹੀ ਹੈ ਟਰਾਂਸਪੋਰਟਰਾਂ ਦੀ, ਇਹਦਾ ਇਹ ਨਹੀਂ ਪਤਾ ਵੀ ਕਦੋਂ ਤੱਕ ਚੱਲੂਗੀ, ਬਟ ਜਿਹੜੇ ਕਾਨੂੰਨ ਨਵੇਂ ਬਣੇ ਨੇ, ਸੋਧ ਕੀਤੀ ਆ, ਉਹਦੇ ਖਿਲਾਫ ਇਹ ਰੋਸ ਹੋ ਰਿਹਾ। ਇਸ ਕਰਕੇ ਪੈਟਰੋਲ ਪੰਪਾਂ ਦੇ ਉੱਤੇ ਰਸ਼ ਦੇਖਣ ਨੂੰ ਮਿਲ ਰਿਹਾ। ਪਤਾ ਨਹੀਂ ਪੈਟਰੋਲ ਆਉਣ ਵਾਲੇ ਦਿਨਾਂ 'ਚ ਮਿਲੂਗਾ ਜਾਂ ਨਹੀਂ ਮਿਲੂਗਾ। ਸੋ ਇਹ ਕਾਨੂੰਨ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਇਹ ਕਾਨੂੰਨ ਦੇ ਵਿੱਚ ਅਜਿਹਾ ਕੀ ਹੋ ਗਿਆ ਜਿਹਦੇ ਕਰਕੇ ਟਰਾਂਸਪੋਰਟਰ ਜਿਹੜੇ ਨੇ ਉਹ ਹੜਤਾਲ 'ਤੇ ਚਲੇ ਗਏ। ਹਿੱਟ ਐਂਡ ਰਨ ਦਾ ਜਿਹੜਾ ਨਵਾਂ ਕਾਨੂੰਨ ਆ, ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਹੈ ਕੀ ਹੈ। ਮਤਲਬ ਇਹ ਹੈ ਕਿ ਡਰਾਈਵਰ ਹਾਦਸੇ ਤੋਂ ਬਾਅਦ ਵਾਹਨ ਸਮੇਤ ਮੌਕੇ ਤੋਂ ਅਗਰ ਭੱਜ ਜਾਂਦਾ ਹੈ, ਜੇਕਰ ਕਿਸੇ ਵਾਹਨ ਨੂੰ ਜੇਕਰ ਕਿਸੇ ਨੂੰ ਵਾਹਨ ਨੇ ਟੱਕਰ ਮਾਰ ਦਿੱਤੀ ਤੇ ਜ਼ਖਮੀ ਦੀ ਮਦਦ ਕਰਨ ਦੀ ਬਜਾਏ ਡਰਾਈਵਰ ਗੱਡੀ ਲੈ ਕੇ ਭੱਜ ਗਿਆ, ਤਾਂ ਅਜਿਹੇ ਮਾਮਲਿਆਂ ਨੂੰ ਹਿੱਟ ਐਂਡ ਰਨ ਵਿੱਚ ਮੰਨਿਆ ਜਾਊਗਾ। ਹਿੱਟ ਐਂਡ ਰਨ ਦੇ ਪੁਰਾਣੇ ਕਾਨੂੰਨ ਅਨੁਸਾਰ ਅਜਿਹੇ ਮਸਲਿਆਂ ਵਿੱਚ ਡਰਾਈਵਰ ਨੂੰ ਜ਼ਮਾਨਤ ਮਿਲ ਜਾਂਦੀ ਸੀ ਅਤੇ ਵੱਧ ਤੋਂ ਵੱਧ ਦੋ ਸਾਲ ਦੀ ਸਜ਼ਾ ਹੁੰਦੀ ਸੀਗੀ।
ਕਈ ਵਾਰ ਅਸੀਂ ਦੇਖਦੇ ਹਾਂ ਕਿ ਦੁਰਘਟਨਾ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਜੇਕਰ ਹਾਦਸੇ ਵਿੱਚ ਜ਼ਖਮੀ ਵਿਅਕਤੀ ਨੂੰ ਸਮੇਂ ਸਿਰ ਹਸਪਤਾਲ ਪਹੁੰਚਾ ਦੇਵੇ ਤਾਂ ਉਸ ਦੀ ਜਾਨ ਬਚ ਵੀ ਜਾਂਦੀ ਹੈ। ਹਾਲਾਂਕਿ ਹਾਦਸੇ ਤੋਂ ਬਾਅਦ ਮੌਕੇ ਤੋਂ ਭੱਜਣ ਦੇ ਮਾਮਲੇ ਨੂੰ ਹਿੱਟ ਐਂਡ ਰਨ ਕਿਹਾ ਜਾਂਦਾ ਹੈ। ਅਜਿਹੇ ਮਸਲਿਆਂ ਵਿੱਚ ਸਖਤ ਵਿਵਸਥਾ ਕੀਤੀ ਗਈ ਹੈ। ਯਾਨੀ ਕਿ ਹਿੱਟ ਐਂਡ ਰਨ ਦੇ ਵਿੱਚ ਜਿਹੜੇ ਸੋਧ ਕੀਤੇ ਗਏ ਆ, ਉਹ ਸਾਫ਼-ਸਾਫ਼ ਕਲੀਅਰ ਆ ਸਰਕਾਰ ਵੱਲੋਂ। ਬੜੇ ਲੋਕਾਂ ਨੂੰ ਚੰਗੇ ਵੀ ਲੱਗਣਗੇ, ਬੜੇ ਲੋਕਾਂ ਨੂੰ ਮਾੜੇ ਵੀ ਲੱਗਣਗੇ। ਟਰਾਂਸਪੋਰਟਰਾਂ ਨੂੰ ਤਾਂ ਚੰਗੇ ਕੀ ਲੱਗਣੇ, ਕਿਉਂਕਿ ਦੇਖੋ ਉਹਨਾਂ ਦਾ ਰੋਜ਼ ਦਾ ਕੰਮ ਆ ਔਰ ਐਕਸੀਡੈਂਟ ਕੋਈ ਜਾਣਬੁੱਝ ਕੇ ਨਹੀਂ ਕਰਦਾ, ਗੱਡੀ ਕੋਈ ਜਾਣਬੁੱਝ ਕੇ ਨਹੀਂ ਮਾਰਦਾ। ਹਾਦਸੇ ਰੋਜ਼ ਹੁੰਦੇ ਆ ਸੜਕਾਂ ਦੇ ਉੱਤੇ, ਕੋਈ ਜਾਣਬੁੱਝ ਕੇ ਹਾਦਸੇ ਨਹੀਂ ਕਰਦਾ। ਸੋ ਇਸ ਕਰਕੇ ਉਹ ਉਹਨਾਂ ਦਾ ਜਿਹੜਾ ਵਿਰੋਧ ਆ ਉਹ ਜਾਇਜ਼ ਆ ਕਿ ਬਾਈ ਅ, ਇਹ ਅਜਿਹਾ ਨਾ ਕੀਤਾ ਜਾਵੇ ਕਿ ਦਸ ਸਾਲ ਬਹੁਤ ਜ਼ਿਆਦਾ ਹੁੰਦੇ ਆ। ਪਹਿਲਾਂ ਤੁਹਾਨੂੰ ਦੱਸਿਆ ਕਿ ਦੋ ਸਾਲ ਦੀ ਕ- ਸਜ਼ਾ ਹੁੰਦੀ ਸੀਗੀ ਔਰ ਜੁਰਮਾਨਾ ਹੋ ਜਾਂਦਾ ਸੀਗਾ, ਬਟ ਹੁਣ ਜਿਹੜਾ ਵਾ ਬੜਾ ਅ, ਜ਼ਿਆਦਾ ਟਾਈਟ ਕੀਤਾ ਗਿਆ ਹੈ ਕਾਨੂੰਨ ਨੂੰ, ਜ਼ਿਆਦਾ ਜ਼ਿਆਦਾ ਸ਼ਿਕੰਜੇ ਦੇ ਵਿੱਚ ਕੱਸਿਆ ਗਿਆ ਟਰਾਂਸਪੋਰਟਰਾਂ ਨੂੰ ਕਿ ਅਗਰ ਡਰਾਈਵਰ ਤੋਂ ਗੱਡੀ ਵੱਜਦੀ ਆ, ਅਗਰ ਉਹ ਉੱਥੋਂ ਭੱਜਦਾ ਵਾ ਜਾਂ ਫਿਰ ਉਹ ਬੰਦੇ ਦੀ ਮਦਦ ਕਰਨ ਦੀ ਬਜਾਏ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ 'ਤੇ ਸਿੱਧੇ ਸਿੱਧੇ ਦਸ ਸਾਲ ਦੀ ਸਜ਼ਾ ਉਹਨੂੰ ਅ, ਹੋਊਗੀ ਤੇ ਨਾਲ ਦੀ ਨਾਲ ਉਹਨੂੰ ਜੁਰਮਾਨਾ ਵੀ ਹੋਊਗਾ। ਸੋ ਇਹ ਸਭ ਤੋਂ ਵੱਡੀ ਗੱਲ ਹੈ ਔਰ ਇਸੇ ਦਾ ਵਿਰੋਧ ਪੂਰੇ ਭਾਰਤ ਦੇ ਅੰਦਰ ਟਰਾਂਸਪੋਰਟਰ ਔਰ ਡਰਾਈਵਰਾਂ ਵੱਲੋਂ ਕੀਤਾ ਜਾ ਰਿਹਾ। ਸੋ ਇਹ ਕਾਨੂੰਨਾਂ ਦੇ ਕਰਕੇ ਔਰ ਉਹਨਾਂ ਦਾ ਇਹ ਮੰਨਣਾ ਕਿ ਜਿਹੜੀ ਇਹ ਸੋਧ ਕੀਤੀ ਗਈ ਹੈ ਉਹਦੇ 'ਤੇ ਕਿਤੇ ਵੀ ਉਹਨਾਂ ਦੀ ਰਾਏ ਨਹੀਂ ਲਈ ਗਈ ਔਰ ਰਾਏ ਲੈਣ ਤੋਂ ਬਾਅਦ ਹੀ ਸਰਕਾਰ ਨੂੰ ਚਾਹੀਦਾ ਹੈ ਕਿ ਬਈ ਇਹ ਜਿਹੀਆਂ ਚੀਜ਼ਾਂ ਜਿਨ੍ਹਾਂ ਨਾਲ ਆਮ ਲੋਕ ਪ੍ਰਭਾਵਿਤ ਹੋਣ, ਅਜਿਹੇ ਫੈਸਲੇ ਜਿਨ੍ਹਾਂ ਨਾਲ ਆਮ ਲੋਕ ਪ੍ਰਭਾਵਿਤ ਹੋਣ, ਉਹਨਾਂ ਫੈਸਲਿਆਂ ਨੂੰ ਹਮੇਸ਼ਾ ਅ, ਸੰਬੰਧਿਤ ਜਿਹੜੇ ਲੋਕ ਨੇ ਉਸ ਮਸਲੇ ਦੇ ਨਾਲ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਬਿੱਲਾਂ ਦੇ ਅ, ਅੰਤਰਗਤ ਜਿਹੜਾ ਪਾਸ ਕੀਤਾ ਜਾਵੇ, ਕਾਨੂੰਨ ਪਾਸ ਕੀਤਾ ਜਾਏ, ਸੋਧਾਂ ਕੀਤੀਆਂ ਜਾਣ ਉਹਨਾਂ ਤੋਂ ਪੁੱਛਗਿੱਛ ਕਰਨ ਤੇ ਬਾਅਦ, ਤਾਂ ਕਿ ਉਹ ਵੀ ਆਪਣੇ ਜਿਹੜੇ ਮਸਲੇ ਨੇ ਉਹ ਦੱਸ ਪਾਣ ਕਿ ਬਈ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੇ ਨਾਲ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡੇ ਇੱਥੇ ਦੇ ਲੋਕ ਐਕਸੀਡੈਂਟ ਹੋ ਜਾਂਦੇ, ਡਰਾਈਵਰ ਨੂੰ ਫੜ ਕੇ ਝੰਬਣ ਲੱਗ ਜਾਂਦੇ ਨੇ, ਕੁੱਟਣ ਲੱਗ ਜਾਂਦੇ ਨੇ, ਮਾਰ ਕੁਟਾਪਾ ਹੋ ਜਾਂਦਾ, ਅੱਧ ਮਰਿਆ ਕਰ ਦਿੰਦੇ ਨੇ, ਕਈ ਵਾਰ ਗੱਡੀਆਂ ਨੂੰ ਅੱਗ ਲਾ ਦਿੰਦੇ ਨੇ। ਕਈ ਵਾਰ ਅਜਿਹੀਆਂ ਚੀਜ਼ਾਂ ਸਾਨੂੰ ਸੜਕਾਂ 'ਤੇ ਦੇਖਣ ਨੂੰ ਮਿਲੀਆਂ ਨੇ। ਫਿਰ ਡਰਾਈਵਰ ਦਾ ਅ, ਮਤਲਬ ਡਰਾਈਵਰ ਨੂੰ ਤਾਂ ਇਹੀ ਹੁੰਦਾ ਕਿ ਬਈ ਮੈਂ ਇੱਥੋਂ ਫਟਾਫਟ ਭੱਜਾਂ, ਆਪਣੀ ਜਾਨ ਬਚਾਵਾਂ, ਬਾਅਦ 'ਚ ਜੋ ਹੋਊਗਾ ਉਹ ਦੇਖਿਆ ਜਾਊਗਾ। ਸੋ ਇਸ ਕਰਕੇ ਅ, ਇਹ ਉਹਨਾਂ ਨੇ ਹੜਤਾਲ ਕੀਤੀ ਹੈ ਕਿ ਬਾਈ ਇਹਦੇ ਵਿੱਚ ਸੋਧ ਕਰੋ, ਅਸੀਂ ਕੋਈ ਆਪ ਨਹੀਂ ਭੱਜਦੇ, ਸਾਡਾ ਜਿਹੜਾ ਇੱਥੇ ਦਾ ਮਾਹੌਲ ਆ, ਇੱਥੇ ਦੇ ਲੋਕਾਂ ਦੀ ਜਿਹੜੀ ਸੋਚ ਆ, ਉਹ ਅ, ਉਸ ਟਾਈਮ 'ਤੇ ਅਜਿਹੀ ਹੋ ਜਾਂਦੀ ਹੈ ਕਿ ਬਈ ਨਹੀਂ ਯਾਰ ਇਹਨੇ ਗੱਡੀ ਮਾਰੀ, ਭਾਵੇਂ ਗਲਤੀ ਕਿਸੇ ਦੀ ਵੀ ਹੋਵੇ, ਉਹਦੀ ਹੋਵੇ, ਸਾਹਮਣੇ ਵਾਲੇ ਜਿਹਦੇ 'ਚ ਗੱਡੀ ਵੱਜੀ ਚਾਹੇ ਉਹਦੀ ਗਲਤੀ ਹੋਵੇ, ਬਟ ਉਹਨਾਂ ਨੇ ਜਿਹੜਾ ਬੰਦਾ ਟਰੱਕ ਡਰਾਈਵਰ ਆ ਜਾਂ ਟ- ਬੱਸ ਡਰਾਈਵਰ ਆ, ਉਹਨਾਂ ਨੂੰ ਫੜ ਕੇ ਥੱਲੇ ਉਤਾਰ ਕੇ ਕੁੱਟਣਾ ਹੀ ਕੁੱਟਣਾ ਵਾ। ਇਹ ਹੋਇਆ ਸਾਡੇ ਇੱਥੇ, ਸਾਡੇ ਦੇਸ਼ ਦੇ ਅੰਦਰ ਇਹ ਜ਼ਿਆਦਾਤਰ ਦੇਖਣ ਨੂੰ ਮਿਲਦਾ, ਰੋਜ਼ ਨਵੀਆਂ ਨਵੀਆਂ ਨਿਊਜ਼ਾਂ ਆਉਂਦੀਆਂ ਨੇ। ਸੋ ਇਸ ਕਰਕੇ ਉਹਨਾਂ ਦਾ ਅ, ਇਹ ਪ੍ਰੋਟੈਸਟ ਕਰਨਾ ਜਾਇਜ਼ ਆ, ਪਰ ਉਹਦੇ ਨਾਲ ਆਮ ਲੋਕ ਪਿਸਦੇ ਨੇ। ਇਸ ਕਰਕੇ ਅ, ਸਰਕਾਰ ਨੂੰ ਦਰਖਾਸਤ ਹੈ ਕਿ ਅਜਿਹੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਸੰਬੰਧਿਤ ਅ, ਜਿਹੜੇ ਅ, ਲੋਕ ਨੇ ਉਸ ਮਸਲਿਆਂ ਦੇ ਨਾਲ, ਉਹਨਾਂ ਨਾਲ ਵਿਟਾ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਅਜਿਹੇ ਫੈਸਲਿਆਂ 'ਤੇ ਮੋਹਰ ਲਾਈ ਜਾਵੇ, ਤਾਂ ਜੋ ਆ ਜਿਹੜੀ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਾਂ ਆਹ ਹੁਣ ਜਿਹੜੇ ਦਿਨਾਂ ਦੇ ਵਿੱਚ ਸਟ੍ਰਾਈਕ ਚੱਲ ਰਹੀ ਹੈ, ਜੇ ਹੁਣ ਕਰਨਾ ਪੈ ਜਾਂਦਾ ਅੱਗੇ ਆਉਣ ਵਾਲੇ ਸਮੇਂ 'ਤੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ, ਰੋਜ਼ਮੱਰਾ ਦੀਆਂ ਜ਼ਰੂਰਤਾਂ ਮਹਿੰਗੀਆਂ ਹੋ ਜਾਣੀਆਂ ਨੇ। ਸਾਡੇ ਦੇਸ਼ ਦੇ ਅੰਦਰ ਤਾਂ ਹਰੇਕ ਬੰਦਾ ਆਪਣਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁੰਦਾ। ਇਹ ਨਹੀਂ ਕਿ ਅਗਰ ਚਾਰ ਦਿਨ ਸਬਜ਼ੀ ਨਹੀਂ ਆਈ ਤਾਂ ਇਹਨਾਂ ਨੂੰ ਤਾਂ ਇਹ ਲੱਗਦਾ ਹੁੰਦਾ ਵੀ ਚਾਰ ਦਿਨ ਸਬਜ਼ੀਆਂ ਦੇ ਰੇਟ ਵਧਾ ਦਿਓ, ਅੱਜ ਹੀ ਕਮਾਈ ਦਾ ਮੌਕਾ ਮਿਲਿਆ ਤੇ ਕਮਾ ਲਓ। ਸੋ ਇਸ ਕਰਕੇ ਹਮਦਰਦੀ ਤਾਂ ਕੀ ਕਰਨੀ ਹੈ, ਮਤਲਬ ਲੋਕਾਂ ਨੂੰ ਲੁੱਟਣ ਲੱਗ ਜਾਂਦੇ, ਤਾਂ ਜਨਤਾ ਜਿਹੜੀ ਆਮ ਜਨਤਾ ਵਾ ਉਹ ਉਹ ਰਗੜੀ ਜਾਂਦੀ ਹੈ ਇਹਦੇ ਵਿੱਚ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਅਜਿਹੇ ਫੈਸਲਿਆਂ ਦੇ ਉੱਤੇ ਹਮੇਸ਼ਾ ਸੰਬੰਧਿਤ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਫਿਰ ਉਹਨਾਂ ਮਸਲਿਆਂ ਦੇ ਉੱਤੇ ਮੋਹਰ ਲਾਈ ਜਾਵੇ, ਤਾਂ ਕਿ ਸਰਕਾਰ ਨੂੰ ਵੀ ਵਿਰੋਧ ਨਾ ਝੱਲਣਾ ਪਵੇ ਤੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ, ਤੇ ਜਿਸ ਮਹਿਕਮੇ ਰਾਹੀਂ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਜਾ ਰਹੀ ਉਹ ਵੀ ਸ਼ਾਂਤੀ ਦੇ ਨਾਲ ਆਪਣਾ ਕੰਮ ਕਰ ਪਾਉਣ, ਸਟੇਬਿਲਟੀ ਨਾਲ ਕੰਮ ਕਰ ਪਾਉਣ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਇਹ ਪੈਟਰੋਲ ਪੰਪਾਂ ਦੀ ਅੱਜ ਲਾਈਨਾਂ ਜਿਹੜੀਆਂ ਲੱਗੀਆਂ ਸੀ, ਇਹੀ ਸਭ ਤੋਂ ਵੱਡਾ ਕਾਰਨ ਆ। ਆ ਹੁਣ ਤੁਸੀਂ ਸਬਜ਼ੀਆਂ ਦਾ ਵੀ ਦੇਖ ਲਿਓ ਹਨਾ, ਜਿਹਨੇ ਲੈਣੀਆਂ ਉਹਨੂੰ ਸਬਜ਼ੀਆਂ ਦੀ ਦੁਕਾਨਾਂ ਦੇ ਉੱਤੇ ਵੀ ਚਲੇ ਜਿਓ, ਫਟਾਫਟ ਸਬਜ਼ੀਆਂ ਵੀ ਸਟੋਰ ਕਰ ਲਓ ਤਾਂ ਤਾਂ ਕਿ ਜਿਹੜੇ ਕੱਲ੍ਹ ਨੂੰ ਵੀਹ ਪੱਚੀ ਪਰਸੈਂਟ ਜ਼ਿਆਦਾ ਰੇਟ ਨਾ ਦੇਣਾ ਪਵੇ ਤੁਹਾਨੂੰ। ਸੋ ਇਸ ਕਰਕੇ ਹਮੇਸ਼ਾ ਯਾਰ ਪੇਸ਼ੈਂਸ ਰੱਖਿਆ ਕਰੋ ਥੋੜ੍ਹੀ ਬਹੁਤੀ ਨਾ, ਪੇਸ਼ੈਂਸ ਦੇ ਨਾਲ ਹੀ ਹਰ ਚੀਜ਼ ਹੁੰਦੀ ਆ। ਹੁਣ ਪੇਸ਼ੈਂਸ ਨਹੀਂ ਰੱਖਦੇ, ਪੈਟਰੋਲ ਪੰਪਾਂ 'ਤੇ ਧੱਕੇ ਮੁੱਕੀ ਦੇਖ ਹੀ ਨਹੀਂ ਰਹੇ ਕੋਈ, ਸਾਨੂੰ ਪਾ ਦਿਓ ਸਾਨੂੰ, ਬੋਤਲਾਂ ਚੱਕ ਚੱਕ ਕੇ ਇੰਨੀਆਂ ਚੱਕ ਚੱਕ ਪਹੁੰਚ ਜਾਂਦੇ, ਯਾਰ ਕੀ ਹੈ ਇਹ। ਮਤਲਬ ਥੋੜ੍ਹਾ ਜਿਹਾ ਸਮਝਦਾਰੀ ਨਾਲ, ਥੋੜ੍ਹਾ ਜਿਹਾ ਪੇਸ਼ੈਂਸ ਨਾਲ ਕੰਮ ਲਿਆ ਕਰੋ ਤਾਂ ਕਿ ਹਰ ਇੱਕ ਬੰਦਾ ਆਪਣੀ ਜ਼ਰੂਰਤ ਨੂੰ ਪੂਰਾ ਕਰ ਪਾਵੇ। ਹੁਣ ਇਹ ਤਾਂ ਹੈ ਨਹੀਂ ਵੀ ਇੱਕ ਬੰਦਾ ਹੀ ਸਾਰਾ ਪਾਣੀ ਪੀ ਜਾਊਗਾ, ਜਿਹੜੇ ਬਾਕੀ ਪਿਆਸੇ ਨੇ ਉਹਨਾਂ ਨੂੰ ਵੀ ਤਾਂ ਚਾਹੀਦਾ ਨਾ। ਸੋ ਇਸ ਕਰਕੇ ਸੋਚ ਨੂੰ ਥੋੜ੍ਹਾ ਜਿਹਾ ਅਪਗ੍ਰੇਡ ਕਰੋ, ਸੋਚ ਨੂੰ ਥੋੜ੍ਹਾ ਜਿਹਾ ਵਿਸ਼ਾਲ ਕਰੋ, ਤਾਂ ਜੋ ਹਰ ਇੱਕ ਬੰਦੇ ਨੂੰ ਪ੍ਰੋਪਰ ਤਰੀਕੇ ਨਾਲ ਫਾਇਦਾ ਹੋ ਸਕੇ। ਸੋ ਇਹੋ ਜਿਹੀਆਂ ਚੀਜ਼ਾਂ ਤਾਂ ਸਾਡੇ ਦੇਸ਼ ਦੇ ਵਿੱਚ ਚੱਲਦੀਆਂ ਹੀ ਰਹਿਣੀਆਂ ਨੇ ਜਦ ਤੱਕ ਸਿੱਖਿਆ ਨਹੀਂ ਬਦਲਦੀ, ਜਦ ਤੱਕ ਲੋਕਾਂ ਨੂੰ ਸਹੀ ਸਿੱਖਿਆ ਨਹੀਂ ਮਿਲਦੀ, ਉਦੋਂ ਤੱਕ ਅਸੀਂ ਨਾ ਸਹੀ ਲੀਡਰਾਂ ਦਾ ਚੁਣਾਵ ਕਰ ਸਕਦੇ ਹਾਂ, ਨਾ ਆਪਣੇ ਬਾਰੇ ਸਹੀ ਸੋਚ ਸਕਦੇ ਹਾਂ, ਸਮਾਜ ਨੂੰ ਤਾਂ ਅਸੀਂ ਸੇਧ ਦੇਣੀ ਕੀ ਹੈ। ਸੋ ਇਸ ਕਰਕੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਦਿੱਤਾ। ਤੇ ਇਹ ਮਸਲਾ ਅੱਜ ਸਵੇਰ ਦਾ ਮੈਂ ਵੀ ਗੱਡੀ ਲੈ ਕੇ ਖੜ੍ਹਾ ਸੀਗਾ ਤੇ ਤੇਲ ਪਵਾਉਣ ਨੂੰ ਮਿਲਿਆ ਨਹੀਂ, ਕਹਿੰਦੇ ਜੀ ਖਤਮ ਹੋ ਗਿਆ। ਸੋ ਇਹ ਇਹ ਮੁੱਦਾ ਜਿਹੜਾ ਚੱਲ ਰਿਹਾ, ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਜੋ ਆਮ ਲੋਕ ਪਰੇਸ਼ਾਨ ਨਾ ਹੋਣ। ਬਹੁਤ ਬਹੁਤ ਸ਼ੁਕਰੀਆ।